ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਨਵੰਬਰ ਨੂੰ ਜਦੋਂ ਕਿਤੇ ਕਿਸੇ ਸਮੇਂ ਸਾਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਸੀ, ਅੱਜ ਉਸੇ ਕੇਂਦਰ ਨੇ ਸਾਡੇ ਇੱਕ ਹੋਰ ਸੱਟ ਮਾਰੀ ਆ। ਅੱਜ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸਿੰਡੀਕੇਟ ਆ ਤੇ ਸੈਨੇਟ ਆ, ਉਹਨੂੰ ਹਮੇਸ਼ਾ ਲਈ ਭੰਗ ਕਰ ਦਿੱਤਾ ਗਿਆ। ਪੰਜਾਬ ਯੂਨੀਵਰਸਿਟੀ ਜਿਹੜਾ ਪੰਜਾਬ ਦਾ ਦਿਲ ਆ, ਜਿੱਥੇ ਪੰਜਾਬ ਦੀ ਜ਼ਿਹਨ ਤਿਆਰ ਹੋਣਾ, ਜਿੱਥੇ ਪੰਜਾਬ ਦੀ ਸੋਚ ਤਿਆਰ ਹੋਣੀ ਸੀਗੀ, ਉਹ ਲਾਹੌਰ ਤੋਂ ਦੂਜੀ ਭੈਣ ਉਹਦੀ ਇੱਥੇ ਆ ਕੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵਸਾਈ ਗਈ। ਚੰਡੀਗੜ੍ਹ ਜਦੋਂ ਪੰਜਾਬ ਦੀ ਰਾਜਧਾਨੀ ਸੀ। ਅੱਜ ਉਸ ਰਾਜਧਾਨੀ ਨਾਲ ਸਾਡਾ ਇੱਕ ਲਿੰਕ ਹੋਰ ਤੋੜਦੇ ਹੋਏ, ਉਸ ਯੂਨੀਵਰਸਿਟੀ ਨਾਲ ਸਾਡਾ ਇੱਕ ਲਿੰਕ ਤੋੜਦੇ ਹੋਏ, ਉੱਥੋਂ ਜਿਹੜਾ ਜਮਹੂਰੀ ਸਿਸਟਮ ਸੀਗਾ, ਜਿਹਦੇ ਰਾਹੀਂ ਸੈਨੇਟ ਚੁਣੀ ਜਾਂਦੀ ਸੀ ਤੇ ਸਿੰਡੀਕੇਟ ਚੁਣੀ ਜਾਂਦੀ ਸੀ, ਉਹ ਇੱਕ ਤਰ੍ਹਾਂ ਡਿਸੋਲਵ ਕਰ ਦਿੱਤਾ ਗਿਆ। ਇਹ ਕੋਈ ਅੱਜ ਦੀ, ਇਹ ਕੋਈ 66 ਸਾਲ ਪੁਰਾਣੀ ਇੱਕ ਪ੍ਰਥਾ ਸੀਗੀ ਜਾਂ ਇੱਕ ਸਿਸਟਮ ਸੀਗਾ ਜਿਹਨੂੰ ਭੰਨ ਦਿੱਤਾ ਗਿਆ। ਇਹੀ ਨਹੀਂ ਕੀਤਾ, ਉਹਦੇ ਵਿੱਚ ਹੁਣ ਜਿਹੜੀ ਉਹ ਅਗਲੀ ਨੋਮੀਨੇਟਡ ਜਿਹੜੀ ਬਾਡੀ ਆਊਗੀ, ਉਹਦੇ ਵਿੱਚ ਚੰਡੀਗੜ੍ਹ ਨੂੰ, ਜਿਹੜੀ ਕਿ ਪੰਜਾਬ ਦੀ ਐਕਚੁਅਲੀ ਰਾਜਧਾਨੀ ਹੈ ਜਾਂ ਪੰਜਾਬ ਦਾ ਹਿੱਸਾ ਹੈ, ਉਹਨੂੰ ਬਰਾਬਰ ਦਾ ਸ਼ਰੀਕ ਬਣਾਇਆ ਗਿਆ। ਉਹਦੇ ਵਿੱਚ ਉਹਨਾਂ ਦਾ ਜਿਹੜਾ ਉੱਥੋਂ ਜਿਹੜੇ ਇਲੈਕਟਿਡ ਐਮਪੀ ਆ, ਉਹ ਐਕਸ ਆਫੀਸ਼ੀਓ ਮੈਂਬਰ ਹੋਣਗੇ। ਉਹਦੇ ਇਲਾਵਾ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਆ ਤੇ ਉਸ ਤੋਂ ਇਲਾਵਾ ਜਿਹੜੇ ਉੱਥੋਂ ਦੇ ਐਜੂਕੇਸ਼ਨ ਸੈਕਟਰੀ ਆ, ਉਹ ਬਰਾਬਰ ਦੇ ਉਹਦੇ ਮੈਂਬਰ ਹੋਣਗੇ। ਇਹਦਾ ਮਤਲਬ ਇਹ ਇਕੱਲਾ ਇਹ ਨਹੀਂ ਕਿ ਵੀ ਸਾਡੇ ਤੋਂ ਪੰਜਾਬ ਯੂਨੀਵਰਸਿਟੀ ਖੋਹੀ ਗਈ ਆ। ਸਾਨੂੰ ਅੱਜ 1 ਨਵੰਬਰ ਨੂੰ ਕੇਂਦਰ ਨੇ ਇਹ ਵੀ ਸੁਨੇਹਾ ਦਿੱਤਾ ਹੈ ਕਿ ਵੀ ਚੰਡੀਗੜ੍ਹ ਦੇ ਉੱਤੇ ਵੀ ਤੁਹਾਡਾ ਕੋਈ ਹੱਕ ਨਹੀਂ, ਜਿਹੜਾ ਕਿ ਪੰਜਾਬ ਦੀ ਰਾਜਧਾਨੀ ਆ, ਤੇ ਆਪਾਂ ਕਿੰਨਾ ਇਹਦੇ ਵਾਸਤੇ ਖੂਨ ਡੋਲ੍ਹਿਆ, ਕਿੰਨਾ ਇਹਨੂੰ ਲੈਣ ਵਾਸਤੇ ਡੋਲ੍ਹਿਆ, ਤੇ ਜਿਹੜੇ ਸੂਬੇ ਨੂੰ ਆਪਦੀ ਰਾਜਧਾਨੀ ਵੀ ਨਾ ਮਿਲੇ, ਆਪਦੀ ਯੂਨੀਵਰਸਿਟੀਆਂ ਵੀ ਖੋਹ ਲਈਆਂ ਜਾਣ, ਤਾਂ ਅੱਜ ਸਾਡੇ ਨਾਲ ਉਸ ਹੱਦ ਦਾ ਵਿਤਕਰਾ ਹੋ ਰਿਹਾ ਜਿਹੜਾ ਕਿ ਆਪਾਂ ਸੋਚ ਹੀ ਨਹੀਂ ਸਕਦੇ ਕਿ ਸਾਡੀ ਜ਼ਹਿਨੀਅਤ ਨੂੰ, ਸਾਡੀ ਸੋਚ ਨੂੰ ਮਾਰਨ ਦਾ, ਸਾਡੇ ਇਮੋਸ਼ਨਲੀ ਲਿੰਕਡ ਇਲਾਕਿਆਂ ਨੂੰ ਦਾਬਿਆ ਜਾ ਰਿਹਾ ਤੇ ਸਾਡਾ ਅੱਜ ਉਹ ਹਾਲਤ ਆ ਜਿਵੇਂ ਕਿ ਕਿਸੇ ਜੋ ਫਲਸਤੀਨੀਆਂ ਦੀ ਗਾਜ਼ਾ ਪੱਟੀ 'ਚ ਹੋ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।